ਤਾਲਾ ਬੰਦੀ ਕਾਲ ਦਿੱਤੀ ਗਈ ਜਿਹੜੇ ਪਰਸੋਂ ਕਰਵਾ ਚੌਦਸ ਦੇ ਜਿਹੜੇ ਦੋ ਆਦਮੀ ਮਰੇ ਆ ਉਹਨਾਂ ਦੇ ਰੋਸ ਵਿੱਚੋਂ ਆਪਾਂ ਬਟਾਲਾ ਬੰਦੀ ਉਹਨਾਂ ਦੀ ਪਰਿਵਾਰ ਨੂੰ ਪੂਰਾ ਦਾ ਰਿਸਪੌਂਸ ਦੇਆ ਬਟਾਲਾ ਪਿਲ ਕੋ ਤੁਹਾਡੇ ਸਾਹਮਣੇ ਪੂਰਨ ਬੰਦਾ ਬਾਕੀ ਪਰਮਾਤਮਾ ਦੀ ਕਿਰਵਾ ਕੋਈ ਹੋਰ ਤੁਸੀਂ ਜਿਹੜੀ ਗੱਲ ਆ ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ ਜਿਹੜੇ ਲੋਕ ਆ ਬਟਾਲਾ ਵਾਸੀ ਉਹਨਾਂ ਦਾ ਧੰਨਵਾਦ ਤੇ ਜਿਹੜੇ ਲੋਕਾਂ ਨੇ ਕਿਹਾ ਕਿ ਦੀਵਾਲੀ ਮਨਾਓ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨਾ ਇੱਕ ਦੀਵਾਲੀ ਭਾਅ ਮਨਾ ਲਓ ਜੇ ਲੋਕ ਮਰਦੇ ਆ ਜਿਨ੍ਹਾਂ ਨੂੰ ਪਤਾ ਕਿ ਕਿਦਾਂ ਕਿਸੇ ਪਰਿਵਾਰ ਦੇ ਮਰਿਆ ਕਿਦਾਂ ਲੋਕ ਰੋਂਦੇ ਆ ਉਹਨਾਂ ਨੂੰ ਦੂਜਾ ਨੇ ਕਿ ਦਵਾਲੀ ਮਨਾਓ ਲੋਕਾਂ ਨੂੰ ਦੂਜਾ ਨੇ ਦਵਾਲੀ ਮਨਾਓ ਇੱਥੇ ਬਟਾਲਾ ਸ਼ਹਿਰ ਜੰਗਲ ਰਾਜ ਚ ਬਣਿਆ ਮੈਂ ਤੇ ਆਹੀ ਆਪਾਂ ਕਹਿੰਦੇ ਕਿ ਦਵਾਲੀ ਮਨਾ ਲਓ ਲੱਖ ਲੰਦਾਂ ਦੇ ਹਜੇ ਲੋਕਾਂ ਦੇ ਮੈਂ ਇੱਕ ਗੱਲ ਕਹਿੰਦਾ ਕਿ ਬਟਾਲਾ ਵਾਸੀਓ ਆਪਣੀ ਜਾਨ ਬਚਾ ਲਈ ਸਾਡੇ ਨਾਲ ਖੋ ਨਾ ਤੇ ਇਹ ਅੱਜ ਕਦੀ ਕੋਈ ਖੋਤੀ ਕੋਈ ਕਿਸੇ ਤੋਂ 10 ਲੱਖ ਮੰਗ ਲਿਆ ਕੇ 20 ਮੰਗ ਲਿਆ ਕੇ 50 ਮੰਗ ਲਿਆ ਕੇ ਕੋੜ ਮੰਗ ਲਿਆ ਤੇ ਕਿਸੇ ਕੋ 5 ਕਰੋੜ ਮੰਗ ਲਿਆ ਪੁਲਿਸ ਦਾ ਕਿੰਨਾ ਕਸਾ ਪੁਲਿਸ ਦਾ ਕਿੰਨਾ ਕਸਾ ਪੁਲਿਸ ਸਾਰੇ ਸਾਥਾ ਪੁਲਿਸ ਦਾ ਬਿਲਕੁਲ ਸਾਡੇ ਸਾਥਾ ਹੈ ਕਿ ਤੁਸੀਂ ਜਿਹੜਾ ਬਾ ਤੁਸੀਂ ਬੋਲ ਕਰੋ ਕਿਸੂ ਕਰ ਰਹੇ ਦੇਖੋ ਕੋਈ ਕੋਈ ਸਾਲ ਫੜੀ ਹੈ ਕੋਈ ਪੌ ਫੜੀ ਹੈ ਜਾਂ ਕੋਈ ਛੋਟੀ ਫੜੀ ਹੈ ਤਾਂ ਹੱਥ ਜੋੜ ਕੇ ਲੋਕਾਂ ਨੂੰ ਕਹਿੰਦੇ ਭਾਜੀ ਤੁਹਾਡਾ ਧੰਨਵਾਦ ਬੁਲੀਡਰ ਹੋਮਗ੍ਰਸਟ ਵੀ ਕਿਤੇ ਭਾਜੀ ਲੀਡਰ ਕੋ ਹੋਮਗ੍ਰਸਟ ਉਹ ਨਾ ਪਰ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਮੇਰਾ ਫੋਨ ਮੇਰੇ ਕੋਲ ਨਹੀਂ ਪੁੱਛ ਲਈ ਬੜੀ ਬੜੀ ਕੋਸ਼ਿਸ਼ ਕੀਤੀ ਲੇਕਿਨ ਮੈਂ ਫੋਨ ਆਪਣਾ ਨਹੀਂ ਦਿੱਤਾ ਤੇ ਉਹਨਾਂ ਨੂੰ ਪਤਾ ਹੋਊਗਾ ਕਿ ਕਿਹੜੇ ਬੰਦੇ ਕੀ ਹੈ ਕਿਉਂਕਿ ਮੇਰਾ ਕਿਸੇ ਨਾਲ ਤਾਲ ਮਿਲਦੀ ਹੈ ਮੇਰਾ ਬਟਾਲਾ ਜਨਤਾ ਨਾਲ ਤਾਲ ਮਿਲਦਾ ਤੇ ਮੈਂ ਉਹਦਾ ਧੰਨਵਾਦ ਕਰਦਾ ਬਾਰ ਬਾਰ ਮੋਹ ਚਾਹਤਾ ਜੀ ਆਪਾਂ ਇਹਨਾਂ ਨੂੰ ਸਿੱਧਾ ਕਰਦਾ ਕੋਈ ਹੁਣ ਹੋਰ ਬਾਜੀ ਨਾ ਹੋਈ ਹੈ ਨਾ ਹੋਣ ਦੇਣੀ ਹੋਰ ਬਾਜੀ ਜੀ ਜੇਰਾ ਹੁਣ ਹੋਰ ਬਾਜੀ ਕਰੂਗਾ ਚੋਕੇ ਅੰਦਰ ਬੜੀ ਗੱਲ ਹੈ ਪੂਰਾ ਲਾਂਡਰ ਮੈਂਟਨ ਹੈ ਜੀ ਉਹਨੇ ਸ਼ਹਿਰ ਦੇ ਵਿੱਚ ਕੋਈ ਐਹੋ ਜੀ ਗੱਲਵਾਦਾ ਨਹੀਂ ਕਿੰਨਾ ਕੁ ਬੰਦ ਆ ਬਾਦ ਇਹ ਜਿਹੜਾ ਪੀਪੂਨ ਹੈ ਯਾਰ ਬਾਦ ਇਹਨਾਂ ਨੂੰ ਕੁਝ ਰਖਾਉਗਾ ਤੇ ਇਹਨਾਂ ਨੂੰ ਹੋਰ ਬਾਜੀ ਨਹੀਂ ਕਰਦੇ ਕਿਤੇ ਨੂੰ ਦੇਖੋ ਜੀ ਰੋਜ਼ ਮਾਤੇ ਆਪਣਾ ਉਹ ਪੀਪੂਲੀ ਦਾ ਆਪਣਾ ਘਰ ਕੋਈ ਰੋਗ ਨਹੀਂ ਪੀਪੂਨ ਦਾ ਕੋਈ ਚੱਕਮੀ ਪਰ ਕੇ ਇਹ ਭੁਲੜ ਬਾਜੀ ਕਿਸੇ ਕੰਮ ਚੱਲਦੇ